ਕਿੱਥੇ ਚੱਲੇ ਆ?
ਵਾਟਰ ਵਰਕਸ ਮਿੱਟੀ ਲੈਣ। ਸੋ ਗਮਲਿਆਂ 'ਚ ਮਿੱਟੀ ਲੈਣੀ ਆ ਆਪਾਂ, ਤਾਂ ਉਹਦੇ ਲਈ ਆਪਾਂ ਲੈਣ ਚੱਲੇ ਆ ਤੇ ਵਾਟਰ ਵਰਕਸ ਜਾਣਾ ਆ। ਉੱਥੇ ਤੁਹਾਨੂੰ ਪਤਾ ਆਬਵੀਅਸਲੀ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਇਆ, ਬਾਕੀ ਹੁਣ ਵੀ ਦਿਖਾ ਦਾਂਗੇ। ਮੌਸਮ ਵਧੀਆ ਹੈ, ਇਹ ਵਾਲਾ ਮੌਸਮ ਜਮਾਂ ਸਹੀ ਹੈ, ਐਂ ਹੋਣਾ ਚਾਹੀਦਾ ਮੌਸਮ।
ਆ ਬਣਾ ਲਾ ਵੀਡੀਓ, ਬਣਾ ਲਾ ਮੇਰੀ। ਜੇਈ ਸਾਹਿਬ ਦੇਖੋ ਵਿਹਲੇ ਬੈਠੇ ਆ। ਸੋ ਆਪਣਾ ਹੈਗਾ ਮੰਤਾਰ, ਇਹਦੇ ਬਿਨਾਂ ਪੂਰੀ ਜ਼ਿੰਦਗੀ ਖਤਮ ਹੈ ਕਿਉਂਕਿ ਪਾਣੀ ਇਹ ਛੱਡਦਾ। ਜੇ ਪਾਣੀ ਨਾ ਛੱਡੇ ਤਾਂ ਸਾਰੇ ਮਰ ਜਾਣਗੇ।
ਇਹ ਝੋਲਾ ਚੱਕਿਆ।
ਓ ਯਾਰ ਉਹ ਕੀ ਹੁੰਦੇ ਆ, ਮਿੱਟੀ ਚਾਹੀਦੀ ਹੈ। ਕਈ ਮਿੱਟੀ ਚਾਹੀਦੀ ਹੈ, ਦੱਸ ਕਿੱਥੋਂ ਚੱਕੀ ਹੈ?
ਮਿੱਟੀ ਉਸਤਾਦ ਜੀ, ਚਾਰੇ ਪਾਸੇ ਮਿੱਟੀ ਮਿੱਟੀ ਹੈ, ਮਰਜ਼ੀ ਭਰ ਲਓ।
ਬੇਲ ਜੋ ਮਰਜ਼ੀ ਪੱਟ ਲਈ, ਵਧੀਆ ਲਈ ਦੱਸ।
ਵਧੀਆ ਉਹ ਸਾਹਮਣੇ।
ਉਹ ਹੈ ਨਾ, ਚੱਲ ਆ ਆ ਇੱਥੇ ਸਾਰੀ ਆਗੁਦੀ ਨਾ, ਆਹ ਤੇ ਕਿੰਨੀ ਕਿੰਨੀ ਚੱਕ ਲਓ।
ਕਿਹੜੀ ਉਹ ਉੱਥੇ ਲੈ ਕਹੀ ਚੱਕ ਫਿਰ।
ਪਲੇ ਚੱਲਿਆ ਕਈ। ਲਓ ਜੀ, ਕਈ ਚੱਕ ਲਈ ਆ Rahul ਨੇ। ਅੱਜ ਕੱਲ੍ਹ ਨਾ ਇਹ ਵਾਟਰ ਵਰਕਸ ਦੇ ਵਿੱਚ ਨਾ ਬੁਰਾ ਹਾਲ ਹੋ ਗਿਆ।
ਇਹ ਵੀ ਬੋਲੇਗਾ।
ਮਿਹਨਤੀ ਬੰਦੇ ਕੰਮ ਛੱਡ ਗਏ। ਹਾਂ ਪੱਟ ਲਾ ਓਏ। ਆ ਦੇਖੋ ਮੋਰ, ਇੱਥੇ ਜਾਨਵਰ ਬਹੁਤ ਆ ਜੀ, ਜਿਵੇਂ ਬਤਕਾਂ, ਸੱਪ ਤੇ ਇੱਕ ਆ ਮਲਤਾਰ।
ਮਨਤਾਰ ਨਹੀਂ ਨਹੀਂ ਉਹ ਨਹੀਂ, ਦੋ ਦੋ ਤਿੰਨ ਜਾਨਵਰ।
ਸੋ ਇੱਥੇ ਬਤਕਾਂ ਬਹੁਤ ਘੁੰਮਦੀਆਂ, ਬਤਕਾਂ ਬਹੁਤ ਘੁੰਮਦੀਆਂ, ਦੇਖੋ ਆ ਘੁੰਮੀ ਜਾਂਦੀਆਂ ਮੇਰੇ ਪਿੱਛੇ।
ਓਏ ਬਤਕਾਂ ਨਹੀਂ ਬਣੇ ਸਾਈਂ, ਕਿੰਨੀਆਂ ਕੁ ਹੋ ਗਈਆਂ ਬਤਕਾਂ?
ਆਇਓ ਚੱਲੀਏ ਆਪਾਂ, ਤੁਹਾਨੂੰ ਮੈਂ ਬਤਕਾਂ ਦਿਖਾਉਣਾ।
ਹਰਿਆਲੀ ਵਾਲੀ ਵੱਧ ਗਈ ਹੈ ਨਾ, ਮੀਂਹ ਪੈ ਗਿਆ।
ਹਰਿਆਲੀ ਬਹੁਤ ਵਧੀਆ ਯਾਰ ਹਨਾ। ਇੱਥੇ ਹਰ ਸਾਲ ਯਾਰ ਹੁਣ ਦੇਖ ਲਓ ਸਾਫ਼ ਕਰ ਦਿੰਦੇ ਆ, ਤਾਂ ਵੀ ਯਾਰ ਹਰਿਆਲੀ ਦੇਖੋ ਕਿੰਨੀ ਹੋ ਜਾਂਦੀ ਹੈ। ਆ ਮੰਤਾਰ ਲਈ ਲਵਾਇਆ ਆ ਮੰਤਾਰ, ਉਹ ਦੇਖੋ,
ਆਇਓ ਆਇਓ ਆਇਓ।
ਉਹ ਦੇਖੋ ਖੜੇ ਅਸੀਂ। ਆ ਵਾਟਰ ਵਰਕਸ ਦਾ ਪਾਣੀ ਆ, ਇੱਥੋਂ ਸਾਫ਼ ਹੋ ਕੇ ਡਿਕੈਂਟਿੰਗ ਹੋ ਕੇ ਨਾ ਫਿਰ ਸਾਰੇ ਸ਼ਹਿਰ ਨੂੰ ਜਾਂਦਾ ਏ। ਮੌਸਮ ਚੈੱਕ ਕਰੋ ਯਾਰ,
ਉਹਨਾਂ ਨੇ ਆਪਾਂ ਨੂੰ ਦੇਖ ਲਿਆ ਕਿ ਸ਼ਾਇਦ ਰੋਟੀ ਰੋਟੀ ਜਾਂ ਕੁਝ ਵੀ ਪਾਉਣ ਆਏ ਆ, ਪਰ ਆਪਾਂ ਤਾਂ ਖਾਲੀ ਹੱਥ ਆਏ।
ਉਹ ਆਈ ਜਾਂਦੀਆਂ ਦੇਖੋ ਨਾ, ਉਹ ਦੇਖੋ ਉਹ ਆਉਣ ਲੱਗ ਗਿਆ। ਦੇਖ ਕੇ ਆ ਗਈਆਂ ਕਿ ਇਹਨਾਂ ਨੂੰ ਐ ਕਿ ਸਾਨੂੰ ਰੋਟੀ ਦੇਣਗੇ ਇਹ। ਆ ਦੇਖੋ ਬਤਕਾਂ ਆ ਗਈਆਂ, ਆ ਜਾਓ ਆ ਜਾਓ ਆ ਜਾਓ ਆ ਜਾਓ। ਆ ਆ ਗਈਆਂ ਦੇਖੋ, ਆ ਆ ਗਈਆਂ ਦੇਖੋ, ਆ ਦੇਖੋ।
ਓਏ ਇੱਕ ਇੱਕ ਕਰਕੇ ਬੋਲੋ ਫਿਰ ਸਮਝ ਆ।
ਉਹ ਕਹਿੰਦੇ ਚੈਨਲ ਫੋਲੋ। ਸੋ ਬਾਏ। ਸੋ ਤੁਸੀਂ ਦੇਖਿਆ ਹੀ ਹੈ ਪਿੱਛੇ ਕੀ ਹੈ, ਦੇਖੋ ਕੱਲ ਕੱਲ ਤੋਂ ਆਪਾਂ ਰੋਟੀ ਲੈ ਕੇ ਆਇਆ ਕਰਾਂਗੇ ਇੱਥੇ ਜੀ।
ਏਦਾਂ ਬੋਲਦੇ ਆ।
ਹੁਣ ਸੌਣ ਚੱਲਿਆ ਜੀ, ਰਾਤ ਦੀ ਡਿਊਟੀ ਸੀ ਇਹਦੀ ਖਤਮ ਹੋ ਚੁੱਕੀ ਹੈ।
ਯਾਰ ਆਹ ਦੇਖੋ ਨਾ, ਹੋਰ ਹੀ ਜਾਣ ਕੀੜੇ ਜਿਹੇ ਲੱਗਿਆ। ਦੇਖੋ, ਇੱਕ ਆਹ ਲੱਗਿਆ ਕੀੜਾ, ਦੇਖੋ ਇੱਕ ਆਹ ਦੇਖੋ ਆਹ ਲੱਗਿਆ, ਵਾਹਵਾ ਲੱਗਿਆ ਇਹਨਾਂ ਨੂੰ ਤਾਂ ਸਾਰਿਆਂ ਨੂੰ ਇੱਕ ਇੱਕ ਲੱਗੇ ਲੱਗੇ ਆ। ਸੋ ਆਹ ਆ ਗਿਆ ਰਾਹੁਲ। ਸੋ ਚੱਲਦੇ ਹਾਂ ਹੁਣ, ਇਸ ਤੋਂ ਬਾਅਦ ਆਪਾਂ ਨਹਾ ਨੂੰ ਕੇ ਜਲਦੀ ਤਿਆਰ ਹੋ ਜਾਂਦੇ ਆ। ਮਿੱਟੀ ਆਪਾਂ ਲੈ ਲਈਏ। ਆਪਾਂ ਹੁਣ ਛੱਤ ਤੇ ਆ ਗਏ ਆ। ਦੇਖੋ, ਆ ਬੇਲ ਦੇ ਵਿੱਚ ਮਿੱਟੀ ਪਾਉਣ ਲਈ ਤਾਂ ਵਾਟਰ ਵਸ ਗਏ ਸੀਗੇ। ਮੌਸਮ ਬਹੁਤ ਵਧੀਆ ਹੋਇਆ ਪਿਆ।
So hello everyone, welcome to our channel Rahul Behal Arts. So ਅੱਜ ਆਪਣੇ ਲਈ ਇੱਕ ਦਿਨ ਵਧੀਆ ਹੈਗਾ, ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਜੇ ਤੁਸੀਂ ਇਹ ਦੱਸੋ ਅੱਜ ਇਹਨਾਂ ਚੋਂ ਕਿੰਨਾ ਦੀ ਡਰਾਇੰਗ ਆਪਾਂ ਦੇਣ ਜਾਣੀ ਆ। ਸੋ ਡਰਾਇੰਗ ਆਪਾਂ ਹੈਂਡ ਓਵਰ ਕਰਕੇ ਆਉਣੀ ਹੈ। ਓਬਵੀਅਸਲੀ Karan Aujla ਬਾਈ ਦੀ ਡਰਾਇੰਗ ਹੈ, ਇਹਨਾਂ ਦੀ ਡਰਾਇੰਗ ਹੈ। ਅੱਜ ਫੇਰ ਮਤਲਬ ਮੈਂ ਸਟੋਰੀ ਵੇਖੀ ਹੈ, ਬੈਕ ਟੂ ਇੰਡੀਆ ਆਏ ਵੇ ਆ ਉਹ। ਸੋ ਆਪਾਂ ਫੇਰ ਅੱਜ ਚੱਲੇ ਆ, ਇੱਕ ਪਰਸੈਂਟ ਆਪਣੇ ਕੋਲੇ ਚਾਂਸ ਹੈ ਕਿ ਉਹ ਮਿਲਣਗੇ ਕਿ ਨਹੀਂ ਮਿਲਣਗੇ। ਵੈਸੇ ਰੀਲਸ ਜੋ ਵਾਇਰਲ ਹੋ ਰਹੀਆਂ ਤੇ ਸਟੋਰੀ ਵੇਖ ਰਹੇ ਹਾਂ ਅਸੀਂ, ਤਾਂ ਉਹ ਮਤਲਬ ਲੱਗਦਾ ਪਿੰਡ ਆ ਗਏ ਆ, ਪਿੰਡ ਨਹੀਂ ਮਤਲਬ ਇੰਡੀਆ ਆ ਗਏ ਆ। ਸੋ ਆਪਾਂ ਅੱਜ ਉਹਨਾਂ ਚੱਲਦੇ ਆ ਪਿੰਡ, ਤੇ ਆਪਣੇ ਕੋਲ ਅੱਜ ਕਾਰ ਵੀ ਹੈ। ਪਿਛਲੀ ਵਾਰੀ ਆਪਾਂ ਪੈਦਲ ਗਏ ਸੀ ਘਰਾਲੇ ਪਿੰਡ, ਤੁਹਾਨੂੰ ਯਾਦ ਹੋਊਗਾ, ਉਹ ਮੈਂ ਵੀਡੀਓ ਲਾ ਦੂੰਗਾ। ਸੋ ਚਲੋ ਚੱਲਦੇ ਆ ਆਪਾਂ ਇਹਨਾਂ ਨੂੰ ਹੈਂਡ ਓਵਰ ਕਰਨ। ਬਾਇਓਡਾਟਾ ਆਪਾਂ ਲਿਖਤਾ ਹੈ ਆਪਣਾ। ਸੋ ਵੀਡੀਓ 'ਚ ਬਣੇ ਰਹੋ, ਵਲੌਗ ਦੇਖਿਓ। ਜੇ ਆਪਾਂ ਨੂੰ ਮਿਲ ਗਏ ਅੱਜ, ਅੱਜ ਪੂਰੇ ਚਾਂਸ ਆ ਮਿਲਣ ਦੇ, ਜੇ ਮਿਲ ਗਏ ਤਾਂ ਬਹੁਤ ਘੈਂਟ ਵਲੌਗ ਹੋਣਾ ਆ। ਵੀਡੀਓ 'ਚ ਬਣੇ ਰਹੋ। ਮੈਨੂੰ ਵੀ ਆਪ ਹੈ ਕਿ ਯਾਰ ਆਹ ਫੋਟੋ ਬੜੀ ਰੀਜਨਲ ਬਣਾਈ ਸੀ, ਆਪਾਂ ਉਹਨਾਂ ਨੂੰ ਹੈਂਡਓਵਰ ਕਰੀਏ, ਠੀਕ ਹੈ। ਸੋ ਚਲੋ ਚੱਲਦੇ ਆਂ। ਕਾਰ ਕੱਢਣ ਆਏ ਆ ਆਪਾਂ ਗੈਰੇਜ 'ਚ। ਆਪਾਂ ਨੂੰ ਥੋੜਾ ਜਿਹਾ ਲੇਟ ਪਤਾ ਲੱਗਿਆ ਮਾੜਾ ਜਿਹਾ ਵੀ, ਚਲੋ ਕੋਈ ਗੱਲ ਨਹੀਂ। ਗੱਡੀ ਕੱਢ ਲਈ ਹੈ ਦੀਪੂ ਨੇ, ਮੈਂ ਬਾਈਕ ਸਾਈਡ ਤੇ ਲਾ ਦਾਂ। ਸੋ ਹਾਂਜੀ ਗਾਇਜ਼, ਆਪਾਂ ਤੁਰ ਪਏ ਆ Karan Aujla ਬਾਈ ਦੇ ਪਿੰਡ ਘਰਾਲੇ। ਹਾਂਜੀ, ਤੁਹਾਨੂੰ ਪਤਾ ਹੀ ਆ, ਅਸੀਂ ਪਹਿਲਾਂ ਵੀ ਗਏ ਸੀਗੇ। ਹਾਂ, ਉਦੋਂ ਫਰਕ ਆ ਸੀ ਕਿ ਅਸੀਂ ਤੁਰ ਕੇ ਗਏ ਸੀ ਉੱਥੇ। ਤੁਸੀਂ ਵਲੌਗ ਵੇਖਿਆ ਹੋਣਾ, ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗਾ ਵਲੌਗ। ਤੇ ਅੱਠ ਕਿਲੋਮੀਟਰ ਤੁਰ ਕੇ ਗਏ ਸੀ। ਚਲੋ ਉਹਨਾਂ ਸਾਨੂੰ ਐ ਸੀਗਾ ਕਿ ਬਾਈ Karan Aujla ਵੀਰਾ ਚਲੇ ਗਏ ਆ ਤੇ ਹੁਣ ਟਾਈਮ ਨਹੀਂ ਲੱਗਣਾਗਾ, ਬਟ ਰੱਬ ਨੇ ਸਾਡੀ ਸੁਣੀ, ਉਹ ਦੁਬਾਰਾ ਆਏ ਆ। ਹਾਲੇ ਦੋ ਮਹੀਨੇ ਵੀ ਨਹੀਂ ਹੋਏ ਤੇ ਹੁਣ ਅਸੀਂ ਉਹੀ ਡਰਾਇੰਗ ਦੁਬਾਰਾ ਦੇਖ ਲਓ ਪੈਕ ਕਰਤੀ ਹੈ ਤੇ ਲੈ ਚੱਲੇ ਆ। ਤੇ ਅੱਜ ਜ਼ਰੂਰ ਹੋਇਆ ਤਾਂ ਮਿਲਾਂਗੇ। ਰਿਸਕ ਅੱਜ ਵੀ ਹੈ, ਰਿਸਕ ਦੀ ਗੱਲ ਨਹੀਂ ਗੀ, ਬਟ ਐ ਕਿ ਅਸੀਂ ਟਰਾਈ ਜ਼ਰੂਰ ਕਰਨਾ। ਜੇ ਉਹ ਆਏ ਹੋਏ ਤਾਂ ਪਹਿਲਾਂ ਟਰਾਈ ਤੇ ਰਹਿ ਗਿਆ ਸੀਗਾ। ਸੋ ਟੀਮ ਸਾਡੀ ਪੂਰੀ ਆ, ਉਹੀ ਦੀਪੂ ਤੇ ਮੰਮੀ ਜੀ, ਉਹੀ ਰੋਡ ਹੈ। ਐ ਫੀਲ ਆ ਰਿਹਾ ਉਹਦੇ ਵਾਂਗੂ ਜਿਵੇਂ ਗੁਲਾਬ ਸਿੱਧੂ ਬਾਈ ਜੀ ਦੇ ਆਪਾਂ ਪਿੰਡ ਗਏ ਸੀਗੇ, ਉਵੇਂ ਫੀਲ ਆ ਰਿਹਾ, ਕਿਉਂਕਿ ਉਦੋਂ ਹੀ ਐ ਮਤਲਬ ਇਸੇ ਰਸਤੇ ਤੇ ਗਏ ਸੀਗੇ, ਬਰਨਾਲੇ ਸਾਈਡ ਗਏ ਸੀ। ਦੇਖੋ, ਸੋ ਮੌਸਮ ਬਹੁਤ ਵਧੀਆ, ਗਰਮੀ ਹੈ ਨਹੀਂ ਇੰਨੀ, ਬੱਦਲ ਹੈਗੇ ਆ ਬਟ ਗਰਮੈਸ਼ ਬਾਹਰ ਹੋਊਗੀ, ਏਸੀ 'ਚ ਪਤਾ ਨਹੀਂ ਲੱਗਦਾਗਾ ਪ੍ਰੋਪਰ। ਸੋ ਚੱਲਦੇ ਆਂ ਗਾਇਜ਼, ਮਿਲਦੇ ਆਂ Karan Aujla ਬਾਈ ਜੀ ਨੂੰ ਉਹਨਾਂ ਦੇ ਪਿੰਡ ਘਰਾਲੇ।
ਸੋ ਗਾਇਜ਼, ਇੱਥੇ ਗੁਰਦੁਆਰਾ ਆ ਤੇ ਉਹਦੇ ਥਰੂ ਇੱਥੇ ਮਤਲਬ ਦੁਕਾਨਾਂ ਲੱਗੀਆਂ ਆ। ਸ਼ਾਇਦ ਕੀ ਅੱਜ ਮੱਸਿਆ ਤਾਂ ਨਹੀਂ? ਕਰਮਗੜ੍ਹ ਸਾਹਿਬ, ਕਰਮਗੜ੍ਹ ਸਾਹਿਬ ਤਾਂ ਬਹੁਤ ਸੁਣਿਆ ਹੋਇਆ ਯਾਰ, ਹਨਾ?
ਕਰਮ ਹਾਂ ਹਾਂ ਉਹੀ।
ਕਰਮਗੜ੍ਹ ਸਾਹਿਬ ਤਾਂ ਸੁਣਿਆ ਹੋਇਆ। ਮੈਪਿੰਗ ਆਪਾਂ ਨਾਲ ਨਾਲ ਖੋਲੀ ਹੋਈ ਹੈ। ਆ ਦੇਖੋ।
ਆ ਦੇਖੋ ਲਾਲ ਲਾਲ ਕਿੰਨੇ ਸੋਹਣੇ ਲੱਗੇ। ਓਏ, ਅੱਗੇ ਤਾਂ ਨਹੀਂ ਜਾਣਾ, ਪਿੱਛੇ ਤਾਂ ਨਹੀਂ ਜਾਣਾ, ਮੁੜਨਾ।
ਨਹੀਂ ਨਹੀਂ ਨਹੀਂ,
ਦੋ ਚਰਸਤੇ ਛੱਡ ਕੇ।
ਹੈਗੇ ਘਰੇ,
ਦੋ ਚਰਸਤੇ ਛੱਡ ਕੇ।
ਹੈਗੇ ਘਰੇ ਹੁਣ।
ਹਾਂ, ਅੱਗੇ ਵਾਲੇ ਚਰਸਤੇ ਮੁੜ ਕੇ ਦੁਕਾਨ ਆਊਗੀ
ਹੋਣੇ ਘਰੇ,
ਠੀਕ ਹੈ ਜੀ।
ਚਰਸਤੇ ਦੇ ਉੱਤੇ ਖੂੰਜੇ ਦੇ ਨਾਲ ਹੀ ਆ।
ਘਰੇ ਹੋਣੇ।
ਸੋ ਗਾਇਜ਼, ਉਹ Karan Aujla ਬਾਈ ਜੀ ਤਾਂ ਮਿਲੇ ਨਹੀਂ ਆਪਾਂ ਨੂੰ। ਆਪਾਂ ਪਹੁੰਚ ਗਏ ਸੀ ਉਹਨਾਂ ਦੇ ਘਰ ਮੂਹਰੇ, ਤੁਸੀਂ ਵੇਖ ਸਕਦੇ ਹੋ ਆ ਉਹਨਾਂ ਦਾ ਘਰ ਹੈ। ਤੇ ਆਪਾਂ ਪਹੁੰਚ ਗਏ ਸੀ ਉਹਨਾਂ ਦੇ ਘਰ ਮੂਹਰੇ, ਬਟ ਉਹ ਤਾਂ ਮਿਲੇ ਨਹੀਂ, ਉਹ ਸ਼ੂਟਿੰਗ ਤੇ ਗਏ ਹੋਏ ਆ। ਤੇ ਆਪਾਂ ਵੇਟ ਕਰਦੇ ਆਂ, ਦੋ ਘੰਟੇ ਕਰਦੇ ਆਂ।
ਉਹ ਮੁੰ- ਬੰਦੇ ਨੇ
ਅਵੇ ਅੱਜ ਕਿਸੇ ਨੇ ਨੂੰ ਫੋਟੋ ਕਹਿੰਦਾ ਭਾਈ ਕੱਲ ਨੂੰ ਆ ਜਾਓ, ਹਰੇਕ ਨੂੰ ਮੁੜ ਗਿਆ। ਕੱਲ ਨੂੰ ਉਰੀ ਆ ਸਾਰਾ ਦਿਨ ਹੈਗਾ, ਦਸ ਦਿਨ ਇੱਥੇ ਉਹ।
ਦੱਸ ਦੇ ਨਹੀਂ ਤੇ।
ਹਾਂ, ਇੱਥੇ ਹੀ ਆ ਦਸ ਦਿਨ। ਇਹਦੇ ਸ਼ੋਅ ਨੇ ਇੱਥੇ ਦੋ ਦਿਨ
ਓਕੇ।
ਬਾਪੂ ਫੋਟੋ ਬਣਾ ਕੇ ਲਿਆਈ ਸੀ ਉਹਨਾਂ ਦੀ ਬੱਚੇ।
ਆਪਣੇ ਪੰਜਾਬ 'ਚ। ਨਾ ਕੋਈ ਨਹੀਂ, ਫਿਰ ਕੱਲ ਨੂੰ ਫੜਾ ਦਿਓ ਉਹਨਾਂ ਨੂੰ, ਨਾਲ ਫੋਟੋ ਹੋ ਜੂ ਤੁਹਾਡੀ ਨਾਲ।
ਸੋ ਗਾਇਜ਼, Karan Aujla ਵੀਰੇ ਦੀ ਫੋਟੋ ਬਣੀ ਹੋਈ ਕੰਧ ਤੇ। ਇੱਥੇ ਸ਼ੂਟ ਹੋਇਆ ਸੀਗਾ ਜਿਹੜਾ ਹੁਣੇ ਗਾਣਾ ਆਇਆ ਨਵਾਂ ਜਿਹਾ, ਜਿਹੜਾ ਵਿਵਾਦ ਵਿਵਾਦਾਂ 'ਚ ਘਿਰਿਆ ਹੋਇਆ।
ਆਓ ਦੇਖੋ ਆ ਦੇਖਾ ਲਿਖਿਆ
ਹਾਂ, ਸੇਰਾ ਉੱਤਰ ਕੇ
ਸੋ ਆ ਲਿਖਿਆ,
ਪੌਪ ਕਲਚਰ,
ਉੱਤਰ ਕੇ ਬਣਾ,
ਆ ਦੇਖੋ
ਆ ਲਿਖਿਆ ਪੌਪ ਕਲਚਰ।
ਉੱਤਰ ਕੇ ਬਣਾ ਲੈ ਇੱਥੇ।
ਜੀ ਹੋਇਆ ਸੀ ਉਹਨਾਂ ਦਾ shoot, pop culture, hip hop culture, M F Gabru. ਸੋ ਇਸੇ ਗਲੀ 'ਚ ਹੋਇਆ ਸੀਗਾ। ਆਪਾਂ ਪਹਿਲਾਂ ਵੀ ਆਏ ਸੀ ਪੈਦਲ ਇਸ ਗਲੀ 'ਚ, ਬਟ ਹੁਣ ਆਪਾਂ ਕਾਰ ਤੇ ਆਏ ਆ। ਸੋ ਅਸੀਂ ਆਏ ਸੀਗੇ ਘਰਾਲੀ ਪਿੰਡ, ਤੁਹਾਨੂੰ ਪਤਾ ਆ, ਤੇ ਉਹ ਕਰਨ ਬਾਈ ਤਾਂ ਮਿਲੇ ਨਹੀਂਗੇ, ਤੇ ਅਸੀਂ ਬੈਠੇ ਸੀ ਇਹ ਭਾਜੀ ਹੋਣਾ ਕੋਲੇ, ਤੇ ਬਹੁਤ ਵਧੀਆ ਆ ਨੇਚਰ, ਸਾਨੂੰ ਚਾਹ ਪਿਆਈ ਹੈ। ਤੇ ਉਹ ਮੰਮੀ ਬੈਠੇ ਆ, ਦੀਪੂ ਬੈਠਾ ਹੈ, ਤੇ ਆ ਆਪਣੇ ਨਾ ਭੈਣ ਹੋਣਾ ਨੇ ਆ ਬਣਾਏ ਹੈ, ਇਹਨਾਂ ਦੀ ਗੁੜੀਆ ਨੇ। ਆ ਦੇਖੋ ਘਰੇ ਟੰਗਣ ਨੂੰ, ਆ ਭੈਣ ਹੋਣਾ ਨੇ ਬਣਾਏ ਆ ਘਰੇ ਟੰਗਣ ਨੂੰ।
ਮੈਨੂੰ ਦੇ ਖੜਾ। ਹੂੰ, ਬਹੁਤ ਆਰਟ ਹੈ ਯਾਰ, ਹਨਾ,
ਵਾਧੂ ਆ ਇਹੋ ਜਿਹੇ ਵਾਧੂ ਬਣੇ ਹੋਏ ਅੰਦਰ, ਤੇ ਬਹੁਤ ਸੋਹਣੇ ਸੋਹਣੇ ਬਣਾਏ ਆ। ਦੇਖੋ ਆਪਾਂ ਲਾ ਸਕਦੇ ਆ, ਘਰ ਦੀ ਸ਼ੋਅ ਕਿੰਨੀ ਵੱਧ ਜਾਂਦੀ ਹੈ। ਸੋਹਣੇ ਬਣੇ ਆ, ਸਾਰੇ ਪੇਪਰ ਦਾ ਬਣਿਆ ਹੋਇਆ ਸਾਰਾ ਸਾਰਾ ਕਾਗਜ਼ ਦਾ ਕੰਮ ਹੈ ਇਹ।
ਆਰਟ ਹੈ।
ਆ ਵੀ ਆ ਵੀ ਪੇਪਰ ਆ, ਆ ਵੀ ਪੇਪਰ ਆ, ਵੀ ਪੇਪਰ ਆ, ਸਾਰਾ ਪੇਪਰ ਦਾ ਹੈ। ਬਹੁਤ ਲਾਈਟ weight ਹੈ ਤੇ ਮਿਹਨਤ ਕੀਤੀ ਹੋਈ ਹੈ, ਬਹੁਤ ਸੋਹਣਾ ਬਣਿਆ। ਇਹ ਭੈਣ ਨੇ ਬਣਾਏ ਆ ਬਹੁਤ ਸੋਹਣੇ ਸੋਹਣੇ, ਤੇ ਅੱਗਾ ਹੋਰ ਵਾਧੂ ਆ ਹਲੇ ਹੋਰ, ਹਲੇ ਤਾਂ ਡੈਮੋ ਹੈ।
ਹੂੰ,
ਤੇ ਕਿਵੇਂ ਲੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਆਰਟ ਹੈ ਯਾਰ ਇਹ ਵੀ ਨਾ ਯਾਰ।
ਨਾਜ਼ੁਕ ਆ ਬਹੁਤ, ਹੁਣ ਲੈ ਜਾਓ ਇਹਨੂੰ। ਇੱਥੇ ਆਪਾਂ ਇਹਨਾਂ ਦੇ ਘਰੇ ਆਏ ਆ ਤੇ ਆਂਟੀ ਜੀ ਆਂਟੀ ਜੀ ਹੋਣੇ ਜੀ ਜੋ ਭਾਜੀ ਮਿਲੇ ਸੀ ਉਹਨਾਂ ਘਰੇ ਆਏ ਆ ਤੇ ਰੋਟੀ ਖਾਈ ਜਾਂਦੇ ਆ।
ਰੋਟੀ ਰਸਤੇ 'ਚ ਹੀ ਲੈ ਆਏ ਸੀ ਆਪਾਂ, ਮੈਂ ਕਿਹਾ ਇੱਥੇ ਖਾ ਲਾਂਗੇ, ਤੇ ਹੁਣ ਖਾ ਲੈਂਦੇ ਹਾਂ ਰੋਟੀ। ਤੇ ਕੀ ਕਹਿੰਦਾ ਸੀ ਤੂੰ? ਘੰਟਾ ਹੋ ਗਿਆ, ਸੋ ਘੰਟਾ ਹੋ ਗਿਆ ਸਾਨੂੰ, ਹੋਏ ਸੀ ਇੱਕ ਦੋ ਘੰਟੇ, ਇੱਕ ਡੇਢ ਘੰਟਾ ਹੋਰ ਮਤਲਬ ਉਡੀਕਾਂਗੇ ਹਲੇ ਤਾਂ, ਕਿਉਂਕਿ ਇੰਨੀ ਦੂਰ ਆਏ ਆ ਤਾਂ ਮਿਲ ਕੇ ਜਾਵਾਂਗੇ। ਸੋ ਆ ਮਾਤਾ ਜੀ, ਅੰਕਲ ਜੀ ਤੇ ਆਂਟੀ ਜੀ ਤੇ ਉਹ ਭੈਣ ਆਪਣੀ, ਤੇ ਇਹਨਾਂ ਨੇ ਸੇਵਾ ਕੀਤੀ ਆਪਣੀ। ਚੱਲ ਚੰਗਾ, ਮਿਲਦੇ ਆ ਤੁਹਾਨੂੰ, ਜ਼ਰੂਰ ਮਿਲਾਂਗੇ, ਠੀਕ ਹੈ। ਆ ਘਰ ਆ ਬਾਈਆਂ ਦਾ, ਇੱਥੇ ਬਹਿ ਕੇ ਸਾਨੂੰ ਜ਼ਰੂਰ ਆਵਾਂਗੇ ਜੇ ਹੋਇਆ, ਜ਼ਰੂਰ ਆਉਣਾ ਜੀ ਤੁਸੀਂ। ਮੈਂ ਨਾ ਤੁਸੀਂ ਆਓ ਤਾਂ ਸਹੀ, ਮੈਂ ਕਿਹਾ ਆਪੇ ਤੁਸੀਂ ਆ ਜਾਓ ਬਸ, ਮੈਂ ਆਪੇ ਲੈ ਚੱਲੂੰਗਾ ਘਰੇ। ਸੋ ਹੁਣ ਅਸੀਂ ਚੱਲਦੇ ਆਂ ਜੀ। ਸੋ ਗਾਇਸ, ਐਤਕੀ ਵੀ ਉਹੀ ਹੋਇਆ। ਐਤਕੀ ਬਸ ਐ ਕਿ Karan Aujla ਬਾਈ ਹੈਗੇ ਤਾਂ ਇੱਥੇ ਹੀ ਹੈ, ਬਟ ਉਹ ਸ਼ੂਟ ਤੇ ਗਏ ਹੋਏ ਆ ਕਿਤੇ। ਸੋ ਆਪਾਂ ਕੀ ਕਹਿ ਸਕਦੇ ਹਾਂ। ਹਾਂ ਬੋਲੋ ਬੋਲੋ ਮੰਮੀ।
ਆ ਫੇਰ ਬਣਾ ਲਈਏ ਜਿਹੜੀ ਆ ਗਈ ਨਾ ਜਿੱਥੇ ਉਹ ਗਲੀ ਆ ਜਿੱਥੇ ਸ਼ੂਟ ਹੋਇਆ ਸੀ।
ਹੂੰ ਆ ਉਹੀ ਗਲੀ ਹੈ ਜਿੱਥੇ ਐਮ ਐਫ ਗੱਭਰੂ ਦਾ ਸ਼ੂਟ ਹੋਇਆ ਸੀਗਾ।
ਆ ਦਿਖਾ।
ਆ ਲਿਖਿਆ ਔਜਲਾ,
ਅਰੇ ਐਮ ਐਫ ਗੱਭਰੂ, ਐਮ ਐਫ ਐਮ ਐਫ
ਆ ਦੇ ਐਮ ਐਫ
ਹਾਂ
ਗੱਭਰੂ ਆ ਲਿਖਿਆ।
ਆ ਐਮ ਐਫ ਗੱਭਰੂ,
ਅਰੇ ਪੌਪ ਕਲਚਰ, Pop culture ਲਿਖਿਆ।
ਪੌਪ ਕਲਚਰ।
ਆ ਰਿਹਾ ਪੌਪ ਕਲਚਰ, ਠੀਕ ਹੈ। ਸੋ ਹਾਂਜੀ ਗਾਇਜ਼, ਤੇ ਆਪਾਂ ਘਰਾਲੇ ਪਿੰਡ ਆਏ ਸੀ, ਤੁਹਾਨੂੰ ਪਤਾ ਹੈ ਉਹੀ ਗੱਲ ਹੋਈ ਜੋ ਕਿ ਆਪਾਂ ਪਹਿਲਾਂ ਹੋਈ ਸੀ। Karan Aujla ਵੀਰੇ ਮਿਲੇ ਤਾਂ ਹੈ ਨਹੀਂਗੇ, ਬਟ ਉਹ ਇਹ ਹੈਗੇ ਇੱਥੇ ਨੇ, ਇਸੇ ਪਿੰਡ 'ਚ ਨੇ, ਉਹ ਹੈਗੇ ਇੱਥੇ ਹੀ ਨੇ, ਇੰਡੀਆ 'ਚ ਹੀ ਨੇ, ਬਟ ਉਹ ਸ਼ੂਟ ਤੇ ਗਏ ਹੋਏ ਆ, ਹਾਲੇ ਇੱਥੇ ਹੀ ਹੈ ਤਿੰਨ ਚਾਰ ਦਿਨ। ਅਸੀਂ ਵੇਟ ਤਾਂ ਕੀਤੀ ਹੈ, ਤਿੰਨ ਘੰਟੇ ਹੋ ਗਏ ਸਾਨੂੰ, ਤਿੰਨ ਚਾਰ ਘੰਟੇ। ਸੋ ਹਾਲੇ ਤੱਕ ਆਏ ਨਹੀਂ, ਤਾਂ ਹਨੇਰਾ ਵੀ ਹੋ ਜਾਊਗਾ ਜੋ ਲਾਈਟਾਂ ਪੈਣ ਲੱਗ ਜਾਣਗੀਆਂ, ਤੇ ਅਸੀਂ ਆ ਸਕਦੇ ਸੀ, ਮੰਮੀ ਵੀ ਨਾਲ ਹੈ, ਤਾਂ ਕਰਕੇ ਸਾਨੂੰ ਘਰੇ ਜਾਣਾ ਪੈ ਰਿਹਾ ਹੁਣ ਵਾਪਸ। ਵੇਟ ਵੀ ਕਰ ਸਕਦੇ ਸੀ, ਬਟ ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਆਵਾਂਗੇ ਫੇਰ, ਦੋ ਤਿੰਨ ਦਿਨਾਂ ਨੂੰ ਫੇਰ ਆਵਾਂਗੇ, ਇੱਕ ਹੋਰ ਡਰਾਇੰਗ ਬਣਾਵਾਂਗੇ। ਸੋ ਆਪਾਂ ਇੰਨੀ ਦੂਰ ਪੈਦਲ ਆਏ ਸੀ, ਦੇਖ ਸਕਦੇ ਹੋ ਤੁਸੀਂ।
ਉਹ ਲੈ ਕੇ ਚੱਲ।
ਸੋ ਹਾਂਜੀ ਗਾਇਜ਼, ਆਪ ਤੁਸੀਂ ਪੂਰਾ ਵਲੌਗ ਦੇਖਿਆ ਹੋਣਾ ਕਿ ਕਿਵੇਂ ਆਪਾਂ ਗਏ ਤੇ ਮਿਲੇ ਹੈ ਨਹੀਂ ਆਪਾਂ ਨੂੰ। ਇਸ ਵਾਰੀ ਫੇਰ ਆਪਾਂ ਖਾਲੀ ਹੱਥ ਆ ਗਏ, ਬਟ ਆਪਾਂ ਉਹਨਾਂ ਦੇ ਜਿ- ਜਿਨ੍ਹਾਂ ਦੇ ਘਰੇ ਆਪਾਂ ਰੁਕੇ ਹੋਏ ਸੀ ਉਹਨਾਂ ਦਾ ਨੰਬਰ ਲੈ ਕੇ ਆਏ ਹਾਂ, ਉਹ ਆਪਾਂ ਨੂੰ ਦੱਸ ਦੇਣਗੇ ਕਿ ਉਹ ਘਰੇ ਹੀ ਨੇ, ਫਿਰ ਆਪਾਂ ਚੱਲਾਂਗੇ। ਐਕਚੁਅਲੀ ਕਾਲ ਆਪਾਂ ਨੂੰ ਪਹਿਲਾਂ ਵੀ ਆਈ ਸੀ ਕਿ ਘਰੇ ਹੀ ਨੇ, ਬਟ ਉਹ ਨਿਕਲ ਗਏ ਉੱਥੋਂ। ਸੋ ਸ਼ੂਟ ਵਗੈਰਾ ਚੱਲ ਰਹੇ, ਉਹ ਬਿਜ਼ੀ ਚੱਲ ਰਹੇ ਇਸ ਟਾਈਮ, ਤੇ ਆਪਾਂ ਫੇਰ ਟਰਾਈ ਕਰਾਂਗੇ, ਮਿਲ ਕੇ ਪੱਕਾ ਆਣਾ। ਆ ਡਰਾਇੰਗ ਆਪਾਂ ਹੈਗੀ ਜਿਹੜੀ, ਇਹ ਪੱਕਾ ਦੇ ਕੇ ਜ਼ਰੂਰ ਆਉਣੀ ਆ ਉਹਨਾਂ ਨੂੰ। ਸੋ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ, ਸਾਡੀ ਮਿਹਨਤ ਲੱਗੀ ਹੈ, ਅਸੀਂ ਗਏ ਆ ਉੱਥੇ, ਸੋ ਆਬਵੀਅਸਲੀ ਪੈਸੇ ਵੀ ਲੱਗੇ ਆ, ਟਾਈਮ ਵੀ ਲੱਗਿਆ, ਫਿਜ਼ੀਕਲੀ ਮਿਹਨਤ ਵੀ ਲੱਗੀ ਹੈ, ਹਨਾ। ਤੇ ਸਾਡੇ ਵਲੌਗ ਨੂੰ ਜ਼ਰੂਰ ਸ਼ੇਅਰ ਕਰਿਓ ਜੇ ਵਧੀਆ ਲੱਗਿਆ। ਜੇ ਨਵੇਂ ਹੋ ਤਾਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Karan Aujla ਸਰ ਦੀ ਵੀਡੀਓ ਵੀ ਜ਼ਰੂਰ ਪਾਵਾਂਗੇ, ਬਣੇ ਰਹੋ ਸਾਡੇ ਨਾਲ।